ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਐਸ ਐਸ ਆਹਲੂਵਾਲੀਆ। ਪੰਜਾਬ 'ਚ ਜਿਸ ਹਿਸਾਬ ਦੀਆਂ ਬਾੜ੍ਹਾਂ ਆਈਆਂ ਪਈਆਂ, ਜਿਸ ਹਿਸਾਬ ਨਾਲ ਸਾਰੇ ਇਲਾਕੇ 'ਚ ਪੰਜ ਡਿਸਟ੍ਰਿਕਟਸ 'ਚ ਕਾਫੀ ਜ਼ਿਆਦਾ ਪਾਣੀ ਭਰਿਆ ਹੋਇਆ, ਅੱਜ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਨੇ ਜਿਹੜਾ ਥੱਲਿਓਂ ਸਰਵੇ ਕਰਕੇ ਇੱਕ ਫੈਸਲਾ ਲਿੱਤਾ ਹੈ, ਜਿਸ ਫੈਸਲੇ ਤਹਿਤ ਸਾਡੇ ਅੰਨਦਾਤਾ ਜਿਹੜੀ ਰੇਤ, ਜਿਹੜੀ ਮਿੱਟੀ ਉਹਨਾਂ ਦੇ ਕਹਿ ਲਓ ਕਿ ਵੀ ਖੇਤਾਂ 'ਚ ਆ ਗਈ ਹੈ, ਉਹ ਸਾਰੀ ਮਿੱਟੀ ਉਹ ਕੱਢ ਸਕਦੇ ਨੇ, ਉਹਨਾਂ ਨੂੰ ਇਸਤੇਮਾਲ ਕਰ ਸਕਦੇ ਨੇ, ਉਹਨਾਂ ਨੂੰ ਵੇਚ ਸਕਦੇ, ਉਹਨਾਂ ਦੀ ਆਕਸ਼ਨ ਕਰ ਸਕਦੇ ਨੇ। ਔਰ ਮੈਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਹ ਫੈਸਲੇ ਨੂੰ ਹਰੀ ਝੰਡੀ ਦਿੱਤੀ ਔਰ ਜਿਸ ਹਿਸਾਬ ਦਾ ਸਾਡੇ ਅੰਨਦਾਤਾ ਦਾ ਨੁਕਸਾਨ ਹੋਇਆ, ਇੱਕ ਕੰਪਨਸੇਟ ਕਰਨ ਦਾ ਮੈਂ ਸਮਝਦਾ ਬਹੁਤ ਅੱਛੀ ਪਹਿਲ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਪੰਜਾਬ ਸਰਕਾਰ ਦੀ ਹੈਗੀ ਹੈ। ਔਰ ਸੈਂਟਰ ਨੂੰ ਮੈਂ ਇਹ ਕਹਾਂਗਾ, ਕੱਲੇ ਸਰਵੇ ਨਾ ਕਰਾਈ ਜਾਓ, ਕੱਲੇ ਮੰਤਰੀ ਜਾਂ ਮੁੱਖ ਮੰਤਰੀ ਜਾਂ ਤੁਹਾਡੇ ਵੱਖ-ਵੱਖ ਇਲਾਕਿਆਂ ਤੋਂ ਤੁਹਾਡੇ ਲੀਡਰ ਆ ਰਹੇ ਨੇ, ਪਰ ਕੰਪਨਸੇਸ਼ਨ ਦੀ ਗੱਲ ਨਹੀਂ ਕਰ ਰਹੇ, ਕਿਉਂਕਿ ਤਿੰਨ ਫਸਲਾਂ, ਜਿਹੜੀ ਫਸਲ ਲੱਗੀ ਹੋਈ ਹੈ ਇਸ ਤੋਂ ਅਗਲੀ ਫਸਲ ਲੱਗ ਨਹੀਂ ਸਕਦੀ ਤੇ ਉਸ ਤੋਂ ਅਗਲੀ ਫਸਲ ਤੱਕ ਵੀ ਅਗਲੇ ਝੋਨੇ ਤੱਕ ਇਹਦਾ ਅਸਰ ਪੈਣਾ। ਤੇ ਇਸ ਕਰਕੇ ਮੈਂ ਡਿਮਾਂਡ ਵੀ ਕਰਦਾ ਵੀ ਚਾਰ ਲੱਖ ਹੈਕਟਰ, ਘੱਟ ਤੋਂ ਘੱਟ ਚਾਰ ਲੱਖ ਕਿੱਲੇ ਕਹਿ ਸਕਦੇ ਹਾਂ, ਏਕੜ ਕਹਿ ਸਕਦੇ ਹਾਂ ਵੀ ਪਾਣੀ ਦੇ ਥੱਲੇ ਹੈ। ਤੇ ਇੱਕ ਏਕੜ ਪਿੱਛੇ ਜੇ ਪੰਜਾਹ ਹਜ਼ਾਰ ਦੀ ਵੀ ਕੰਪਨਸੇਸ਼ਨ ਦਿੱਤੀ ਦੀ ਜਾਏ ਤੇ ਚਾਰ ਲੱਖ ਦੇ ਹਿਸਾਬ ਨਾਲ ਇਹ ਕੰਪਨਸੇਸ਼ਨ ਇਮੀਡੀਏਟਲੀ ਦੇਣੀ ਪਏਗੀ। ਔਰ ਜਿਹੜੇ ਪੁਰਾਣੇ ਪੈਸੇ ਵੀ ਤੁਸੀਂ ਸੈਂਟਰ ਰੋਕ ਕੇ ਬੈਠੇ ਆ, ਉਹਦੀ ਵੀ ਮੈਂ ਅਪੀਲ ਕਰਦਾ ਕਿ ਉਹ ਵੀ ਪੈਸੇ ਦਿੱਤੇ ਜਾਣ, ਤਾਂ ਕਿ ਅਸੀਂ ਪੰਜਾਬ ਦੇ ਅੰਦਰ ਜਿਸ ਹਿਸਾਬ ਦਾ ਮਾਹੌਲ ਬਣਿਆ ਉਹਨੂੰ ਸੁਖਾਲਾ ਫਿਰ ਤੋਂ ਕਰ ਸਕੀਏ। ਤੇ ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੇ ਸਾਰੇ ਵੋਲੰਟੀਅਰਸ ਦਾ, ਐਨਜੀਓਜ਼ ਦਾ, ਜਿਹੜੇ ਦਿਨ ਰਾਤ ਫੀਲਡ 'ਚ ਕੰਮ ਕਰ ਰਹੇ। ਪੰਜਾਬ ਸਰਕਾਰ, ਬਹੁਤ ਬਹੁਤ ਧੰਨਵਾਦ।